ਪਾਕਿਸਤਾਨ ਦੀ ਫੌਜ ਜੋ ਵੀ ਸਾਜ਼ੋ ਸਮਾਨ ਵਰਤਦੀ ਹੈ, ਉਹ 81% ਚੀਨ ਤੋਂ ਆਉਂਦਾ ਹੈ। ਅੰਮ੍ਰਿਤਸਰ ਤੋਂ ਰਿਟਾਇਰਡ ਡੀਐਸਪੀ ਤਰਸੇਮ ਸਿੰਘ ਨੇ ਆਪਣੇ ਪਰਿਵਾਰ ਤੇ ਗੋਲੀਆਂ ਚਲਾਈਆਂ, ਪੁੱਤਰ ਦੀ ਮੌਕੇ ਤੇ ਮੌਤ ਹੋ ਗਈ, ਪਤਨੀ ਜ਼ਖਮੀ ਹੋ ਗਈ। ਨੀਟ ਯੂਜੀਸੀ 2025 ਦੇ ਨਤੀਜਿਆਂ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ ਹੈ। ਕੋਰਟ ਨੇ ਕਹਿਣਾ ਹੈ ਕਿ ਹਜ਼ਾਰਾਂ ਵਿਦਿਆਰਥੀ ਇਸ ਨਾਲ ਪ੍ਰਭਾਵਿਤ ਹੋਣਗੇ। ਸੀਨੀਅਰ ਕਾਂਗਰਸੀ ਆਗੂ ਗੁਰਚਰਨ ਸਿੰਘ ਰਾਜੂ ਨੂੰ ਪਾਰਟੀ ਵਿੱਚੋਂ 6 ਸਾਲ ਲਈ ਕੱਢ ਦਿੱਤਾ ਹੈ। ਸਬ ਲੈਫਟੀਨੈਂਟ ਆਸਥਾ ਪੂਨੀਆ ਸਮੁੰਦਰੀ ਫੌਜ ਦੀ ਪਹਿਲੀ ਮਹਿਲਾ ਲੜਾਕੂ ਪਾਇਲਟ ਬਣ ਗਈ ਹੈ। ਕੇਰਲਾ ਵਿੱਚ ਇੱਕ ਵਿਅਕਤੀ ਪਛਤਾਵੇ ਦੇ ਬੋਝ ਹੇਠ ਦੱਬਿਆ ਹੋਇਆ ਸੀ, ਕਿਉਂਕਿ ਉਸਨੇ 40 ਸਾਲ ਪਹਿਲਾਂ ਇੱਕ ਕਤਲ ਕੀਤਾ ਸੀ। ਉਸ ਦੇ ਗੁਨਾਹ ਨੂੰ ਉਸਨੇ ਕਬੂਲ ਕਰ ਲਿਆ ਹੈ। ਮਜੀਠੀਆ ਦੀ ਆਮਦਨ ਨਾਲੋਂ ਵੱਧ ਮਾਮਲੇ ਦੀ ਜਾਇਦਾਦ ਦੀ ਸੁਣਵਾਈ 8 ਜੁਲਾਈ ਨੂੰ ਹੋਵੇਗੀ। ਮਣੀਪੁਰ ਦੇ ਪਹਾੜੀ ਜ਼ਿਲ੍ਹਿਆਂ ਵਿੱਚ 200 ਤੋਂ ਵੱਧ ਹਥਿਆਰ ਬਰਾਮਦ ਕੀਤੇ ਗਏ। ਇਜ਼ਰਾਈਲ ਦੇ ਹਮਲੇ ਨਾਲ 35 ਫਿਲਿਸਤੀਨੀਆਂ ਦੀ ਮੌਤ ਹੋ ਗਈ ਹੈ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਦੀ ਮੈਟਰੋ ਮ੍ਰਿਗ ਤ੍ਰਿਸ਼ਨਾ ਦੇ ਸਮਾਨ ਹੀ ਹੈ। ਬੈਂਗਲੁਰੂ ਅਤੇ ਹੈਦਰਾਬਾਦ ਦੀ ਮੈਟਰੋ ਟ੍ਰੇਨ ਘਾਟੇ ਵਿੱਚ ਚੱਲ ਰਹੀ ਹੈ।